ਪਿੰਡ ਮੁਰਾਦਪੁਰ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ, ਇਹੀ ਵੋਟਾਂ ਤੋਂ ਪਹਿਲਾਂ ਵੀ ਅਪੀਲ ਕੀਤੀ ਸੀ, ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਤੁਹਾਡੇ ਨਾਲ ਇਹੀ ਗੱਲ ਕੀਤੀ ਸੀ ਵੀ ਜਿਹੜਾ ਬੰਦੇ ਨੇ ਚਿੱਟਾ ਵੇਚਣਾ ਹੈ ਤੇ ਗੋਲੀਆਂ ਵੇਚਣੀਆਂ, ਸਾਨੂੰ ਉਹਦੀ ਵੋਟ ਦੀ ਕੋਈ ਲੋੜ ਨਹੀਂ। ਲੋਕ ਕਹਿੰਦੇ ਇਹ ਭਾਵੇਂ ਜਿੱਤੀਏ ਭਾਵੇਂ ਹਾਰੀਏ।
ਆਪਣੇ ਬੱਚਿਆਂ ਨੂੰ ਤੇ ਆਪਣੇ ਆਂਢ ਗੁਆਂਢ ਦਿਆਂ ਨੂੰ ਸੁਚੇਤ ਕਰੋ ਕਿ ਨਸ਼ਿਆਂ ਦੀ ਸਮਗਲਿੰਗ ਕਰਦਾ, ਸਾਨੂੰ ਗੁਪਤ ਇਤਲਾਹ ਦਿਓ।
ਉਹੀ ਗੱਲ ਹੁਣ ਤੁਹਾਨੂੰ ਤੁਹਾਨੂੰ ਇੱਕ ਮੌਕਾ ਆਖਰੀ ਮਿਲਦਾ ਪਿਆ। ਉਦੋਂ ਤੁਹਾਡੇ ਨਾਲ ਮੰਤਰੀ ਸਾਹਿਬ ਨੇ ਇਹੀ ਗੱਲ ਕੀਤੀ ਸੀ ਵੀ ਇਹ ਆਵਾਂਗੇ ਤੁਹਾਡੇ ਪਿੰਡ 'ਚ, ਉਹੀ ਅੱਜ ਪ੍ਰੋਗਰਾਮ ਰੱਖਿਆ।
ਉਹਦਾ ਜਿਹੜਾ ਨਾਂ ਹੈ ਉਹ ਗੁਪਤ।
ਹੁਣ ਤੁਸੀਂ ਵੇਖੋ, ਮਜ਼ਦੂਰ ਯੂਪੀਓਂ ਆਉਂਦੇ ਨੇ, ਉਹਨਾਂ ਰੇਹੜੀਆਂ ਲਾਈਆਂ ਨੇ, ਮੂੰਗਫਲੀ ਵੇਚਦਾ ਕੋਈ, ਕੁਲਚੇ ਵੇਚਦਾ, ਰਾਤ ਨੂੰ ਹਜ਼ਾਰ ਪੰਦਰਾਂ ਸੌ ਰੁਪਇਆ ਬਣਾਉਂਦਾ ਤੇ ਆਪਣਾ ਪਰਿਵਾਰ ਪਾਲਦਾ। ਹੁਣ ਤੁਸੀਂ ਜਿੰਨੇ ਵੀ ਇੱਥੇ ਬੈਠੇ ਹੋ, ਮੇਰੇ ਹਿਸਾਬ ਨਾਲ ਤੁਹਾਡਾ ਅੱਧਾ ਅੱਧਾ ਪਰਿਵਾਰ ਜੇਲ੍ਹ 'ਚ ਹੈ।
ਆਪਣੇ ਬੱਚਿਆਂ ਨੂੰ ਤੇ ਆਪਣੇ ਆਂਢ ਗੁਆਂਢ ਦਿਆਂ ਨੂੰ ਸੁਚੇਤ ਕਰੋ ਕਿ ਨਸ਼ੇ ਦੀ ਸਮਗਲਿੰਗ ਕਰਦਾ, ਸਾਨੂੰ ਗੁਪਤ ਇਤਲਾਹ ਦਿਓ।
ਤੇ ਕੀ ਫਾਇਦਾ ਇਹ ਕਮਾਈ ਦਾ? ਜਦੋਂ ਕਿਸੇ ਦਾ ਧੀ ਪੁੱਤਰ ਮਰਦਾ ਨਾ, ਹੁਣ ਸਾਡੇ ਦੋ ਮੌਤਾਂ ਹੋਈਆਂ ਨੇ, ਇੱਕ ਸਾਡੇ ਤਲਵੰਡੀ ਹੋਈ ਹੈ, ਇੱਕ ਸਾਡੇ ਹੋਈ ਹੈ ਇੱਥੇ ਮਿਆਲਾਂ।
ਉਹਦਾ ਜਿਹੜਾ ਨਾਂ ਹੈ ਉਹ ਗੁਪਤ।
ਤੇ ਸਾਨੂੰ ਪਤਾ ਹੁਣ ਲੋਕਾਂ ਨੇ ਇਹੀ ਏਕਾ ਕਰ ਲਿਆ ਵੀ ਜੇ ਪ੍ਰਸ਼ਾਸਨ ਕੋਲੋਂ, ਸਰਕਾਰਾਂ ਕੋਲ ਕੋਈ ਨਹੀਂ ਬਣਦਾ, ਬਸ ਸਾਰੇ ਪਿੰਡਾਂ ਵਾਲੇ ਚਾਰ ਚੁਫੇਰਾ ਇਹਨਾਂ ਦਾ ਘੇਰ ਲਓ ਤੇ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ।
ਆਪਣੇ ਬੱਚਿਆਂ ਨੂੰ ਤੇ ਆਪਣੇ ਆਂਢ ਗੁਆਂਢ ਦਿਆਂ ਨੂੰ ਸੁਚੇਤ ਕਰੋ ਕਿ ਨਸ਼ੇ ਦੀ ਸਮਗਲਿੰਗ ਕਰਦਾ, ਸਾਨੂੰ ਗੁਪਤ ਇਤਲਾਹ ਦਿਓ।
ਉਹੀ ਤੁਹਾਨੂੰ ਮੌਕਾ ਹੁਣ ਪ੍ਰਸ਼ਾਸਨ ਵੱਲੋਂ ਵੀ, ਮੰਤਰੀ ਸਾਹਿਬ ਵੱਲੋਂ ਵੀ, ਇਹੋ ਜਿਹਾ ਤੁਹਾਨੂੰ ਸਰਕਾਰ ਜਾਂ ਮੰਤਰੀ ਸਾਹਿਬ ਮਿਲੇਗਾ, ਤੁਹਾਡੇ ਵਿੱਚ ਆ ਕੇ ਬਹਿ ਕੇ ਤੁਹਾਡੇ ਅੱਗੇ ਬੇਨਤੀ ਕਰਨ ਆਇਆ ਵੀ ਤੁਸੀਂ ਸੁਧਰ ਜਾਓ।
ਉਹਦਾ ਜਿਹੜਾ ਨਾਂ ਹੈ ਉਹ ਗੁਪਤ।
ਜੇ ਤੁਸੀਂ ਨਾ ਸੁਧਰੋਗੇ ਫੇਰ ਤੇ ਪਿੰਡਾਂ ਵਾਲਿਆਂ ਨੇ ਵੀ, ਸਰਕਾਰ ਨੇ ਵੀ, ਪ੍ਰਸ਼ਾਸਨ ਨੇ ਵੀ ਤੁਹਾਡਾ ਉਹ ਹਾਲ ਹੋਣਾ ਕਦੀ ਕਿਸੇ ਦਾ ਨਾ ਹੋਇਆ। ਹੁਣ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਏ ਵੀ ਅਸੀਂ ਜਿਹੜੇ ਪੰਜ ਚਾਰ ਬੰਦੇ ਜ਼ਿੰਮੇਵਾਰ ਨੇ ਸਰ, ਆਪਾਂ ਸਾਰਿਆਂ ਨਹੀਂ ਕਰਨਾ, ਇਹਨਾਂ ਦਾ ਨਾਂ ਲਿਖਣਾ, ਇਹ ਆਪਾਂ ਨੂੰ ਬੰਦੇ ਫੜਾਣਗੇ ਆਪੇ ਵੀ ਜਿਹੜੇ ਬੰਦੇ ਵੇਚਦੇ ਨੇ ਚਿੱਟੇ ਗੋਲੀਆਂ।
ਆਪਣੇ ਬੱਚਿਆਂ ਨੂੰ ਤੇ ਆਪਣੇ ਆਂਢ ਗੁਆਂਢ ਦਿਆਂ ਨੂੰ ਸੁਚੇਤ ਕਰੋ ਕਿ ਨਸ਼ੇ ਦੀ ਸਮਗਲਿੰਗ ਕਰਦਾ, ਸਾਨੂੰ ਗੁਪਤ ਇਤਲਾਹ ਦਿਓ। ਉਹਦਾ ਜਿਹੜਾ ਨਾਂ ਹੈ ਉਹ ਗੁਪਤ।
ਆਪਾਂ ਇਹਨਾਂ ਪੰਜ ਚਾਰ ਬੰਦੇ ਸਰਪੰਚ ਹੋਏ ਜਿਹੜੇ ਪਹਿਲੇ ਸਰਪੰਚ ਨੇ ਦੋ ਤਿੰਨ, ਇਹਨਾਂ ਦੇ ਨਾਂ ਸਾਰਿਆਂ ਦੇ ਲਿਖੋ। ਇਹਨਾਂ ਦੀ, ਇੱਕ ਮਿੰਟ ਗੱਲ ਸੁਣੋ, ਇਹਨਾਂ ਦੀ ਜ਼ਿੰਮੇਵਾਰੀ ਲਵੋ ਵੀ।
ਕੱਲ ਨੂੰ ਕਿਸੇ ਗੱਲ ਦਾ।